ਲੋਕ ਸਭਾ ਚੋਣਾਂ ਦਾ ਪਿੜ ਗਰਮਾਉਂਦਾ ਜਾ ਰਿਹਾ ਹੈ ਤਾਂ ਕਿਤੇ ਨਾ ਕਿਤੇ ਦਲਬਦਲੀਆਂ ਦਾ ਦੌਰ ਵੀ ਜਾਰੀ ਹੈ ਤੇ ਹਰ ਰੋਜ਼ ਕੋਈ ਨਾ ਕੋਈ ਸਿਆਸੀ ਆਗੂ ਆਪਣੀ ਪਾਰਟੀ ਛੱਡ ਕੇ ਦੂਸਰੀ ਪਾਰਟੀ ਦੇ ਵਿੱਚ ਜਾਂਦਾ ਵਿਖਾਈ ਦੇ ਰਿਹਾ ਹੈ। ਤੇ ਤਾਜ਼ਾ ਖਬਰ ਹੁਣ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਅਹਿਬਾਬ ਗਰੇਵਾਲ ਤੇ ਉਹ ਹੁਣ ਕਿਸੇ ਵੀ ਵਕਤ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਵਰੁਣ ਭੱਟ ਫੋਨ ਲਾਈਨ ਤੇ ਮੌਜੂਦ ਨੇ, ਜੋ ਇਸ ਵਕਤ ਸੈਕਟਰ ਪੰਦਰਾਂ ਦੇ ਕਾਂਗਰਸ ਭਵਨ ਦੇ ਵਿੱਚ ਮੌਜੂਦ ਨੇ। ਹਾਂ ਜੀ ਵਰੁਣ, ਤਾਜ਼ਾ ਜਾਣਕਾਰੀ ਕੀ ਹੈ? ਅਹਿਬਾਬ ਗਰੇਵਾਲ ਇਸ ਟਾਈਮ ਕਾਂਗਰਸ ਭਵਨ ਦੇ ਵਿੱਚ ਮੌਜੂਦ ਨੇ ਤੇ ਕੀ ਜਾਣਕਾਰੀ ਹੈ?
ਇਸ ਵੇਲੇ ਦੀ ਵੱਡੀ ਖਬਰ ਇਹੀ ਹੈ ਕਿ ਪੰਜਾਬ ਕਾਂਗਰਸ ਭਵਨ ਸੈਕਟਰ ਪੰਦਰਾਂ ਵਿਖੇ ਜੋ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਬੁਲਾਰੇ ਹਨ ਅਹਿਬਾਬ ਗਰੇਵਾਲ, ਉਹ ਪਹੁੰਚੇ ਹੋਏ ਹਨ। ਪੰਜਾਬ ਯੂਥ ਕਾਂਗਰਸ ਦੇ ਰੂਬੀ ਗਿੱਲ ਦੇ ਨਾਲ ਉਹ ਇਸ ਵੇਲੇ ਪੰਦਰਾਂ ਸੈਕਟਰ ਦੇ ਵਿੱਚ ਮੌਜੂਦ ਹਨ ਤੇ ਤਸਵੀਰਾਂ ਦੇ ਵਿੱਚ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਉਹ ਪੰਜਾਬ ਕਾਂਗਰਸ ਭਵਨ ਦੇ ਅੰਦਰ ਮੌਜੂਦ ਹਨ ਤੇ ਕਿਸੇ ਵੇਲੇ ਵੀ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਹਨ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਹੋਣਾ ਦਾ ਜਿਹੜਾ ਹੈ ਇੰਤਜ਼ਾਰ ਕੀਤਾ ਜਾ ਰਿਹਾ ਹੈਗਾ, ਤਾਂ ਇਸ ਵੇਲੇ ਵੀ ਉਹਨਾਂ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਵਾਇਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਤੋਂ ਟਿਕਟ ਦੀ ਜਿਹੜੀ ਹੈਗੀ ਉਹ ਮੰਗ ਕਰ ਰਹੇ ਸੀ, ਪਰ ਆਮ ਆਦਮੀ ਪਾਰਟੀ ਵੱਲੋਂ ਜਿਸ ਤਰੀਕੇ ਨਾਲ ਪੱਪੀ ਪ੍ਰਾਸ਼ਰ ਹੋਣਾ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਹੈਗਾ ਲੁਧਿਆਣਾ ਤੋਂ, ਤਾਂ ਕਿਤੇ ਨਾ ਕਿਤੇ ਹੁਣ ਅਹਿਬਾਬ ਗਰੇਵਾਲ, ਜਿਨ੍ਹਾਂ ਵੱਲੋਂ ਕੱਲ ਆਪਣੇ ਸਾਥੀਆਂ ਦੇ ਨਾਲ ਲੁਧਿਆਣਾ ਵਿਖੇ ਆਪਣੇ ਰਿਹਾਇਸ਼ ਤੇ ਇੱਕ ਬੈਠਕ ਕੀਤੀ ਸੀ ਤੇ ਉਹਨਾਂ ਨੂੰ ਇੱਥੋਂ ਤੱਕ ਕਿਹਾ ਸੀ ਕਿ ਅੜਤਾਲੀ ਘੰਟਿਆਂ ਦਾ ਸਮਾਂ ਜਿਹੜਾ ਹੈਗਾ ਉਹਨਾਂ ਨੂੰ ਦਿੱਤਾ ਜਾਵੇ, ਕਿਤੇ ਨਾ ਕਿਤੇ ਵੀ ਕਾਂਗਰਸ ਦੇ ਵਿੱਚ ਇਹ ਸ਼ਾਮਲ ਕਰਵਾ ਸਕਦੇ ਹਨ। ਤਾਂ ਅੜਤਾਲੀ ਘੰਟਿਆਂ ਦਾ ਸਮਾਂ ਇਹ ਆਪਣੇ ਸਾਥੀਆਂ ਤੋਂ ਮੰਗ ਕੇ ਆਏ ਹਨ, ਤਾਂ ਲੁਧਿਆਣਾ ਦੇ ਵਿੱਚੋਂ ਦੀ ਇਹ ਕਾਂਗਰਸ ਦੇ ਵਿੱਚ ਜਾ ਸਕਦੇ ਹਨ। ਹਾਲਾਂਕਿ ਇੱਥੇ ਲੁਧਿਆਣਾ ਤੋਂ ਇਹਨਾਂ ਨੂੰ ਟਿਕਟ ਮਿਲਦੀ ਹੈ ਜਾਂ ਨਹੀਂ, ਇਹ ਬਾਅਦ ਦਾ ਫੈਸਲਾ ਹੈ ਤੇ ਇਹ ਵੀ ਕਾਂਗਰਸ ਦੇ ਵਿੱਚ ਇਹ ਸ਼ਾਮਲ ਹੁੰਦੇ ਹਨ ਜਾਂ ਨਹੀਂ, ਇਹ ਵੀ ਥੋੜੀ ਦੇਰ ਬਾਅਦ ਸਥਿਤੀ ਕਲੀਅਰ ਹੋ ਜਾਵੇਗੀ। ਫਿਲਹਾਲ ਜੋ ਇਹਨਾਂ ਦੇ ਹਾਵ ਭਾਵ ਤੋਂ ਲੱਗ ਰਿਹਾ ਹੈ, ਜਿਸ ਤਰੀਕੇ ਦੀ ਤੁਸੀਂ ਵੀਡੀਓ ਦੇ ਵਿੱਚ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਕਾਫੀ ਦੇਰ ਦੇ ਕਾਂਗਰਸ ਭਵਨ ਦੇ ਵਿੱਚ ਬੈਠੇ ਹਨ, ਯਾਨੀ ਕਿ ਰਾਜਾ ਵੜਿੰਗ ਦਾ ਇਹ ਇੰਤਜ਼ਾਰ ਕਰ ਰਹੇ ਹਨ।
ਜੀ
ਤੇ ਪੰਜਾਬ ਕਾਂਗਰਸ ਦੇ ਇੰਚਾਰਜ ਜੋ ਹਨ ਦਵਿੰਦਰ ਯਾਦਵ, ਉਹ ਵੀ ਇਸ ਵੇਲੇ ਪੰਜਾਬ ਕਾਂਗਰਸ ਭਵਨ ਦੇ ਅੰਦਰ ਮੌਜੂਦ ਹਨ।
ਜੀ
ਤੇ ਤੁਹਾਨੂੰ ਇਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਜੋ ਕਾਂਗਰਸ ਦੇ ਲੀਡਰ ਹਨ, ਟਕਸਾਲੀ ਕਾਂਗਰਸੀ ਆਗੂ ਹਨ, ਉਹ ਵੀ ਇਸ ਵੇਲੇ ਇੱਥੇ ਮੌਜੂਦ ਹਨ।
ਜੀ
ਜੀ
ਜੀ ਵਰੁਣ, ਤੁਹਾਡੇ ਦੱਸਣ ਦੇ ਮੁਤਾਬਿਕ ਇਹ ਜੋ ਦੌਰ ਹੈ ਦਲ ਬਦਲੀਆਂ ਦਾ ਉਹ ਜਾਰੀ ਹੈ ਕਿ ਹੁਣ ਜੋ ਅਹਿਬਾਬ ਗਰੇਵਾਲ ਨੇ ਉਹ ਵੀ ਕਿਸੇ ਵਕਤ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਕੀ ਰਾਜਾ ਵੜਿੰਗ ਦੇ ਆਉਣ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਤਾਂ ਉਸ ਤੋਂ ਪਹਿਲਾਂ ਕਿਸੇ ਲੀਡਰ ਦੇ ਨਾਲ ਅਹਿਬਾਬ ਗਰੇਵਾਲ ਦੀ ਕੋਈ ਮੁਲਾਕਾਤ ਹੋਈ ਹੈ?
ਜੀ ਇਸ ਤੋਂ ਪਹਿਲਾਂ ਬੰਦ ਕਮਰੇ ਦੇ ਵਿੱਚ ਇੱਕ ਦੋ ਲੀਡਰ ਜ਼ਰੂਰ ਇਹਨਾਂ ਨੂੰ ਮਿਲੇ ਹਨ। ਪ੍ਰਤਾਪ ਸਿੰਘ ਬਾਜਵਾ ਜੋ ਨੇਤਾ ਵਿਰੋਧੀ ਧਿਰ ਹਨ, ਉਹ ਵੀ ਇੱਥੇ ਕਾਂਗਰਸ ਭਵਨ ਦੇ ਅੰਦਰ ਮੌਜੂਦ ਹਨ ਤੇ ਬੈਠਕਾਂ ਜਿਹੜੀਆਂ ਹਨ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਕਾਂਗਰਸੀਆਂ ਨਾਲ ਚੱਲ ਰਹੀਆਂ ਹਨ। ਤੇ ਤੁਹਾਨੂੰ ਇੱਕ ਦੂਜੀ ਵੱਡੀ ਅਪਡੇਟ ਇਹ ਦੇ ਦੇਵਾਂ ਕਿ ਹੁਸ਼ਿਆਰਪੁਰ ਤੋਂ ਜੋ ਕਾਂਗਰਸ ਦੀ ਲੀਡਰਸ਼ਿਪ ਹੈ ਉਹ ਵੀ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਮਿਲ ਕੇ ਜਾ ਚੁੱਕੀ ਹੈ।
ਜੀ ਜੀ
ਹਾਲਾਂਕਿ ਉਹ ਵੀ ਇੰਤਜ਼ਾਰ ਕਰ ਰਹੇ ਸਨ ਕਿ ਰਾਜਾ ਵੜਿੰਗ ਹੋਣੀ ਇੱਥੇ ਪਹੁੰਚਣ, ਉਹਨਾਂ ਨਾਲ ਮੁਲਾਕਾਤ ਕੀਤੀ ਜਾਵੇ, ਲੇਕਿਨ ਤਮਾਮ ਲੀਡਰਸ਼ਿਪ ਜੋ ਹੈ ਹੁਸ਼ਿਆਰਪੁਰ ਕੌਂਸਟੀਟੂਐਂਸੀ ਦੇ ਅੰਦਰ ਜਿੰਨੇ ਵੀ ਵਿਧਾਨ ਸਭਾ ਹਲਕੇ ਆਉਂਦੇ ਹਨ, ਸਾਬਕਾ ਕਾਂਗਰਸੀ ਵਿਧਾਇਕ ਤੇ ਕਾਂਗਰਸ ਜੋ ਲੀਡਰਸ਼ਿਪ ਹੈਗੀ ਹੈ ਉਹ ਇੱਥੇ ਪਹੁੰਚੀ ਹੋਈ ਸੀ ਤੇ ਉਹ ਵੀ ਮੁਲਾਕਾਤ ਕਰਕੇ ਗਈ ਹੈ।
ਜੀ।
ਜਿਸ ਤਰੀਕੇ ਦੇ ਨਾਲ ਚਰਚਾਵਾਂ ਚੱਲ ਰਹੀਆਂ ਸਨ ਕਿ ਵਿਜੇ ਸਾਂਪਲਾ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਹਨ, ਪਰ ਅਟਕਲਾਂ ਹੁਣ ਇਹ ਵੀ ਲੱਗ ਗਈਆਂ ਹਨ ਕਿ ਉਹ ਅਕਾਲੀ ਦਲ ਦੇ ਵਿੱਚ ਵੀ ਸ਼ਾਮਲ ਹੋ ਸਕਦੇ ਹਨ।
ਜੀ।
ਪਰ ਉਸੇ ਚੀਜ਼ ਨੂੰ ਲੈ ਕੇ ਜੋ ਲੁਧਿਆਣੇ ਦੇ ਵਿੱਚ ਕਾਂਗਰਸ ਦੀ ਲੀਡਰਸ਼ਿਪ ਲਗਾਤਾਰ ਕਹਿੰਦੀ ਨਜ਼ਰ ਆ ਰਹੀ ਹੈ ਕਿ ਕਾਂਗਰਸੀ ਨੂੰ ਹੀ ਉਮੀਦਵਾਰ ਐਲਾਨਿਆ ਜਾਵੇ, ਜਿਸ ਤਰੀਕੇ ਦੇ ਨਾਲ ਬੈਂਸ ਭਰਾਵਾਂ ਦੀ ਜੁਆਇਨਿੰਗ ਜਿਹੜੀ ਹੈਗੀ ਹਜੇ ਤੱਕ ਕਾਂਗਰਸ ਦੇ ਵਿੱਚ ਨਹੀਂ ਹੋ ਸਕੀ, ਸੇਮ ਇਹੀ ਸਥਿਤੀ ਹੁਣ ਹੁਸ਼ਿਆਰਪੁਰ ਦੇ ਵਿੱਚ ਵੀ ਬਣਦੀ ਨਜ਼ਰ ਆ ਰਹੀ ਹੈ।
ਜੀ। ਜੀ। ਬਿਲਕੁਲ।
ਹੁਸ਼ਿਆਰਪੁਰ ਦੀ ਕਾਂਗਰਸ ਦੀ ਲੀਡਰਸ਼ਿਪ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਟਕਸਾਲੀ ਕਾਂਗਰਸੀ ਨੂੰ ਹੀ ਉਮੀਦਵਾਰ ਬਣਾਇਆ ਜਾਵੇ। ਜੀ।
ਜੀ ਵਰੁਣ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਹੁਣ ਦੋ ਵੱਡੀਆਂ ਖਬਰਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਕਿਸੇ ਵੀ ਵੇਲੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਤਾਂ ਕਿਤੇ ਨਾ ਕਿਤੇ ਹੁਸ਼ਿਆਰਪੁਰ ਦੀ ਲੋਕਲ ਕਾਂਗਰਸੀ ਲੀਡਰਸ਼ਿਪ ਦੀ ਨਾਰਾਜ਼ਗੀ ਵੀ ਜ਼ਾਹਰ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਜੋ ਕਿ ਕਾਂਗਰਸ ਦੀ ਹਾਈ ਕਮਾਨ ਤੋਂ ਜਾਂ ਕਾਂਗਰਸ ਦੀ ਪੰਜਾਬ ਦੀ ਲੀਡਰਸ਼ਿਪ ਤੋਂ ਇਹ ਮੰਗ ਕਰ ਰਹੀ ਦਿਖਾਈ ਦੇ ਰਹੀ ਹੈ ਕਿ ਉਹਨਾਂ ਨੂੰ ਲੋਕਲ ਕੈਂਡੀਡੇਟ ਹੀ ਦਿੱਤਾ ਜਾਵੇ। ਤਾਂ ਇਸ ਨੂੰ ਵੱਡੀ ਖਬਰ ਹੀ ਮੰਨਿਆ ਜਾਵੇਗਾ ਤੇ ਇਸ ਨੂੰ ਦਲ ਬਦਲੀਆਂ ਤੇ ਨਾਰਾਜ਼ਗੀਆਂ ਦੇ ਦੌਰ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਿ ਕੋਈ ਵੀ ਲੀਡਰ ਤੇ ਕੋਈ ਵੀ ਆਗੂ ਕਿਤੇ ਨਾ ਕਿਤੇ ਆਪਣੀ ਪਾਰਟੀ ਤੋਂ ਨਾਰਾਜ਼ ਹੋ ਰਿਹਾ ਹੈ ਤੇ ਕਿਸੇ ਨਾ ਕਿਸੇ ਦੂਸਰੀ ਪਾਰਟੀ ਦੇ ਵਿੱਚ ਜਾ ਰਿਹਾ ਹੈ।